ਪਾਠ 10ਵਾਂ, ਪੜਨਾਂਵ। ਪੜਨਾਂਵ। ਵਾਕਾਂ ਵਿੱਚ ਇੱਕ ਨਾਂਵ ਦਾ ਵਾਰ-ਵਾਰ ਆਉਣਾ ਚੰਗਾ ਨਹੀਂ ਲੱਗਦਾ। ਇਸ ਨਾਲ ਭਾਸ਼ਾ ਦੀ ਖੂਬਸੂਰਤੀ ਘਟਦੀ ਹੈ ਅਤੇ ਰਵਾਨਗੀ ਰੁਕਦੀ ਹੈ। ਇਸ ਲਈ ਪੜਨਾਂਵਾਂ ਦੀ ਵਰਤੋਂ ਨਾਂਵਾਂ ਦੀ ਥਾਂ 'ਤੇ ਕੀਤੀ ਜਾਂਦੀ ਹੈ। ਕਮਲ ਇੱਕ ਹੁਸ਼ਿਆਰ ਵਿਦਿਆਰਥੀ ਹੈ। ਕਮਲ ਦੇ ਮਾਤਾ-ਪਿਤਾ ਅਧਿਆਪਕ ਹਨ। ਕਮਲ ਆਪਣੇ ਮਾਤਾ-ਪਿਤਾ ਦੀ ਬਹੁਤ ਇੱਜ਼ਤ ਕਰਦਾ ਹੈ। ਕਮਲ ਆਪਣੇ ਮਾਤਾ-ਪਿਤਾ ਦੀਆਂ ਅੱਖਾਂ ਦਾ ਤਾਰਾ ਹੈ। ਕਮਲ ਇੱਕ ਨੇਕ ਬੱਚਾ ਹੈ। ਕਮਲ ਸਾਨੂੰ ਪਿਆਰ ਕਰਦਾ ਹੈ ਤੇ ਅਸੀਂ ਕਮਲ ਨੂੰ ਪਿਆਰ ਕਰਦੇ ਹਾਂ। ਹੁਣ ਪੜਨਾਂਵ ਦੀ ਵਰਤੋਂ ਤੋਂ ਬਾਅਦ ਇਹਨਾਂ ਵਾਕਾਂ ਦਾ ਰੂਪ ਵੇਖੋ। ਕਮਲ ਇੱਕ ਹੁਸ਼ਿਆਰ ਵਿਦਿਆਰਥੀ ਹੈ। ਉਸਦੇ ਮਾਤਾ-ਪਿਤਾ ਅਧਿਆਪਕ ਹਨ। ਉਹ ਆਪਣੇ ਮਾਤਾ-ਪਿਤਾ ਦੀ ਬਹੁਤ ਇੱਜ਼ਤ ਕਰਦਾ ਹੈ। ਉਹ ਆਪਣੇ ਮਾਤਾ-ਪਿਤਾ ਦੀਆਂ ਅੱਖਾਂ ਦਾ ਤਾਰਾ ਹੈ। ਉਹ ਇੱਕ ਨੇਕ ਬੱਚਾ ਹੈ। ਉਹ ਸਾਨੂੰ ਪਿਆਰ ਕਰਦਾ ਹੈ ਤੇ ਅਸੀਂ ਉਸ ਨੂੰ ਪਿਆਰ ਕਰਦੇ ਹਾਂ। ਪਹਿਲੇ ਪੈਰੇ ਨਾਲੋਂ ਦੂਜਾ ਪੈਰਾ ਇਸ ਕਰਕੇ ਠੀਕ ਲੱਗਦਾ ਹੈ ਕਿਉਂਕਿ ਇਸ ਵਿੱਚ ਪੜਨਾਂਵਾਂ ਦੀ ਵਰਤੋਂ ਕੀਤੀ ਗਈ ਹੈ। ਪਹਿਲੇ ਪੈਰੇ ਵਿੱਚ ਕਮਲ ਦਾ ਨਾਂ ਵਾਰ-ਵਾਰ ਆਉਣਾ ਚੰਗਾ ਨਹੀਂ ਲੱਗਦਾ। ਇਹ ਪੜ੍ਹਨ ਵਿੱਚ ਅਕੇਵਾਂ ਪੈਦਾ ਕਰਦਾ ਹੈ। ਇਸ ਨਾਲ ਭਾਸ਼ਾ ਦੀ ਰਵਾਨਗੀ ਰੁਕੀ ਹੈ ਤੇ ਗੱਲਬਾਤ ਦੀ ਖੂਬਸੂਰਤੀ ਵੀ ਜਾਂਦੀ ਰਹੀ ਹੈ। ਪੜਨਾਂਵ ਦੀ ਪਰਿਭਾਸ਼ਾ। ਜਿਹੜੇ ਸ਼ਬਦ ਨਾਂਵ ਦੀ ਥਾਂ 'ਤੇ ਵਰਤੇ ਜਾਂਦੇ ਹਨ, ਉਹ ਪੜਨਾਂਵ ਅਖਵਾਉਂਦੇ ਹਨ। ਵੇਖੋ, ਪੜ੍ਹੋ ਅਤੇ ਸਮਝੋ। ਤੁਸੀਂ ਕਦੋਂ ਆਓਗੇ? ਉਸਦਾ ਮਾਮਾ ਆ ਗਿਆ ਹੈ। ਅਸੀਂ ਮੈਚ ਜਿੱਤ ਗਏ ਹਾਂ। ਪੜਨਾਂਵ ਦੀਆਂ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਪੜਨਾਂਵ 6 ਹਨ। ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ। ਜਿਹੜੇ ਪੜਨਾਂਵ ਕੇਵਲ ਪੁਰਖਾਂ ਜਾਂ ਇਸਤਰੀਆਂ ਵਾਸਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਆਖਦੇ ਹਨ, ਜਿਵੇਂ ਮੈਂ, ਤੁਸੀਂ, ਅਸੀਂ, ਤੇਰਾ, ਉਹ, ਉਹਦਾ, ਉਸਦਾ ਆਦਿ। ਪੁਰਖਵਾਚਕ ਪੜਨਾਂਵ ਤਿੰਨ ਹਨ: ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ। ਉੱਤਮ ਪੁਰਖ। ਵਾਕ ਵਿੱਚ ਗੱਲ ਕਰਨ ਵਾਲੇ ਨੂੰ ਉੱਤਮ ਪੁਰਖ ਆਖਦੇ ਹਨ, ਜਿਵੇਂ ਮੈਂ, ਅਸੀਂ, ਸਾਡੀ, ਮੇਰੀ ਆਦਿ। ਇਹਨਾਂ ਦੀ ਵਾਕਾਂ ਵਿੱਚ ਵਰਤੋਂ ਵੇਖੋ। ਮੈਂ ਸਕੂਲ ਚੱਲਿਆ ਹਾਂ। ਅਸੀਂ ਰੌਲਾ ਨਹੀਂ ਪਾਇਆ। ਸਾਡਾ ਘਰ ਪੁਰਾਣਾ ਹੈ। ਮੱਧਮ ਪੁਰਖ। ਵਾਕ ਵਿੱਚ ਜਿਸ ਨਾਲ ਗੱਲ ਕੀਤੀ ਜਾਵੇ, ਉਸ ਨੂੰ ਮੱਧਮ ਪੁਰਖ ਆਖਦੇ ਹਨ, ਜਿਵੇਂ ਤੂੰ, ਤੇਰਾ, ਤੈਥੋਂ ਇੱਕ ਵਚਨ, ਤੁਸੀਂ, ਤੁਹਾਡਾ ਬਹੁਵਚਨ। ਇਹਨਾਂ ਦੀ ਵਾਕਾਂ ਵਿੱਚ ਵਰਤੋਂ ਵੇਖੋ। ਤੂੰ ਕਿੱਥੇ ਜਾ ਰਿਹਾ ਹੈ? ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਹਨ? ਅਨਿਆ ਪੁਰਖ। ਜਿਸ ਬਾਰੇ ਗੱਲ ਕੀਤੀ ਜਾਵੇ, ਉਸ ਨੂੰ ਅਨਿਆ ਪੁਰਖ ਆਖਦੇ ਹਨ, ਜਿਵੇਂ ਉਹ, ਇਸ ਇੱਕ ਵਚਨ, ਇਹ, ਇਹਨਾਂ, ਉਹਨਾਂ ਬਹੁਵਚਨ। ਇਹਨਾਂ ਦੀ ਵਾਕਾਂ ਵਿੱਚ ਵਰਤੋਂ ਵੇਖੋ। ਉਹ ਸਾਰੇ ਮੇਲੇ ਜਾ ਰਹੇ ਹਨ। ਇਹ ਲੋਕ ਸੱਚ ਨਹੀਂ ਬੋਲਦੇ। ਉਹਨਾਂ ਦੀ ਕੋਠੀ ਬਹੁਤ ਸੋਹਣੀ ਹੈ।
ਨਿੱਜਵਾਚਕ ਪੜਨਾਂਵ। ਜਿਹੜੇ ਪੜਨਾਂਵਾਂ ਦੀ ਵਰਤੋਂ ਕਰਤਾ ਆਪਣੇ ਲਈ ਕਰਦਾ ਹੈ, ਉਹਨਾਂ ਨੂੰ ਨਿੱਜਵਾਚਕ ਪੜਨਾਂਵ ਆਖਦੇ ਹਨ। ਜਿਵੇਂ ਮੈਂ ਆਪ ਇੱਥੇ ਆਇਆ ਸੀ। ਉਹ ਆਪਣੇ ਆਪ ਚਲੀ ਜਾਵੇਗੀ। ਅਸੀਂ ਖੁਦ ਉਸ ਨੂੰ ਵੇਖਿਆ ਹੈ। ਇਹਨਾਂ ਵਾਕਾਂ ਵਿੱਚ ਆਪ, ਆਪਣੇ ਆਪ, ਖੁਦ ਸ਼ਬਦ ਨਿੱਜਵਾਚਕ ਪੜਨਾਂਵ ਹਨ। ਸੰਬੰਧਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਜੋੜਨ ਦਾ ਕੰਮ ਵੀ ਕਰਨ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਆਖਦੇ ਹਨ। ਜਿਵੇਂ ਜਿਹੜੇ ਪੜ੍ਹਦੇ ਹਨ ਉਹ ਪਾਸ ਹੋ ਜਾਂਦੇ ਹਨ। ਜਿਹੜੇ ਰੌਲਾ ਪਾਉਂਦੇ ਹਨ ਉਹਨਾਂ ਨੂੰ ਸਜ਼ਾ ਮਿਲੇਗੀ। ਉਪਰੋਕਤ ਵਾਕਾਂ ਵਿੱਚ ਜਿਹਾ, ਤੇਹਾ, ਜਿਹੜੇ, ਉਹਨਾਂ ਸੰਬੰਧਵਾਚਕ ਪੜਨਾਂਵ ਹਨ। ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਉਹਨਾਂ ਦੁਆਰਾ ਪੁੱਛਗਿੱਛ ਵੀ ਕੀਤੀ ਜਾਵੇ, ਉਹ ਪ੍ਰਸ਼ਨਵਾਚਕ ਪੜਨਾਂਵ ਅਖਵਾਉਂਦੇ ਹਨ। ਜਿਵੇਂ ਕਿਹੜਾ ਸ਼ਰਾਰਤਾਂ ਕਰਦਾ ਹੈ? ਕਿਸਨੇ ਅੱਵਲ ਆਉਣਾ ਹੈ? ਉਪਰੋਕਤ ਵਾਕਾਂ ਵਿੱਚ ਕਿਹੜਾ, ਕਿਸਨੇ ਆਦਿ ਸ਼ਬਦ ਪ੍ਰਸ਼ਨਵਾਚਕ ਪੜਨਾਂਵ ਹਨ। ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਲਾਗੇ ਜਾਂ ਦੂਰ ਦਿਸਦੀ ਪਈ ਵਸਤੂ ਜਾਂ ਵਿਅਕਤੀ ਵੱਲ ਇਸ਼ਾਰਾ ਕਰਕੇ ਦੱਸ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਆਖਦੇ ਹਨ। ਜਿਵੇਂ ਉਹ ਸਵਾਤੀ ਦੀ ਕਾਰ ਹੈ। ਉਹ ਮੁੰਡਾ ਖਿਡਾਰੀ ਹੈ। ਇਹਨਾਂ ਵਾਕਾਂ ਵਿੱਚ ਉਹ, ਉਹ ਸ਼ਬਦ ਨਿਸ਼ਚੈਵਾਚਕ ਪੜਨਾਂਵ ਹਨ। ਅਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵਾਂ ਤੋਂ ਕਿਸੇ ਨਿਸ਼ਚਿਤ ਵਿਅਕਤੀ ਜਾਂ ਵਸਤੂ ਦਾ ਪੂਰਾ ਪੂਰਾ ਗਿਆਨ ਨਾ ਹੋਵੇ, ਬਲਕਿ ਅੰਦਾਜ਼ਾ ਹੀ ਪਤਾ ਲੱਗੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਆਖਦੇ ਹਨ। ਜਿਵੇਂ ਜਮਾਤ ਵਿੱਚ ਬਹੁਤ ਸਾਰੇ ਬੱਚੇ ਸਨ। ਉਸ ਨੂੰ ਕੁਝ ਉੱਚਾ ਸੁਣਦਾ ਹੈ। ਇਹਨਾਂ ਵਾਕਾਂ ਵਿੱਚ ਬਹੁਤ ਸਾਰੇ, ਕੁਝ ਸ਼ਬਦ ਅਨਿਸ਼ਚੈਵਾਚਕ ਪੜਨਾਂਵ ਹਨ। ਆਓ ਦੁਹਰਾਈਏ। ਪੜਨਾਂਵ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਂਦੇ ਹਨ। ਪੜਨਾਂਵ 6 ਪ੍ਰਕਾਰ ਦੇ ਹੁੰਦੇ ਹਨ। ਪੁਰਖਵਾਚਕ ਪੜਨਾਂਵ 3 ਪ੍ਰਕਾਰ ਦੇ ਹੁੰਦੇ ਹਨ। ਉੱਤਮ ਪੁਰਖ ਗੱਲ ਕਰਨ ਵਾਲੇ ਬਾਰੇ, ਮੱਧਮ ਪੁਰਖ ਜਿਸ ਨਾਲ ਗੱਲ ਕੀਤੀ ਜਾਵੇ ਬਾਰੇ ਅਤੇ ਅਨਿਆ ਪੁਰਖ ਜਿਸ ਬਾਰੇ ਗੱਲ ਕੀਤੀ ਜਾਵੇ ਬਾਰੇ ਦੱਸਦਾ ਹੈ। ਨਿੱਜਵਾਚਕ ਪੜਨਾਂਵ ਵਿੱਚ ਕਰਤਾ ਪ੍ਰਧਾਨ ਹੁੰਦਾ ਹੈ। ਜਿਹੜੇ ਸ਼ਬਦ ਯੋਜਕਾਂ ਵਾਂਗ ਜੋੜਦੇ ਹਨ, ਉਹ ਸ਼ਬਦ ਸੰਬੰਧਵਾਚਕ ਪੜਨਾਂਵ ਹੁੰਦੇ ਹਨ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਸਤੂ ਜਾਂ ਵਿਅਕਤੀ ਬਾਰੇ ਨਿਸ਼ਚਿਤ ਰੂਪ ਵਿੱਚ ਪਤਾ ਨਾ ਲੱਗੇ, ਉਹ ਅਨਿਸ਼ਚੈਵਾਚਕ ਪੜਨਾਂਵ ਹੁੰਦੇ ਹਨ।